Diwali ਆਉਣ ਵਾਲੀ ਹੈ ਤੇ Diwali ਦੇ ਮੌਕੇ ਦੇ ਉੱਤੇ ਤੁਸੀਂ ਆਪਣੇ ਘਰਾਂ ਦੀ ਸਾਫ਼ ਸਫਾਈ ਤਾਂ ਕਰਦੇ ਹੋ ਤੇ ਸਜਾਵਟ ਵੀ ਕਰਦੇ ਹੋ, ਪਰ ਸਜਾਵਟ ਦੇ ਵਿੱਚ ਅੱਜ ਤੁਹਾਨੂੰ ਅਸੀਂ ਅਜਿਹਾ ਕੁਝ ਦੱਸਾਂਗੇ ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਵੀ ਆਵੇਗੀ। ਕੁਝ ਅਜਿਹੇ ਪੌਦੇ ਤੇ ਕੁਝ ਅਜਿਹੀਆਂ ਲੜੀਆਂ ਦੇ ਬਾਰੇ ਗੱਲ ਕਰਾਂਗੇ ਕਿ ਕਿਹੋ ਜਿਹੇ ਪੌਦੇ ਤੁਸੀਂ ਲਗਾ ਸਕਦੇ ਹੋ ਆਪਣੇ ਘਰ ਦੇ ਵਿੱਚ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਮਾਂ ਲਕਸ਼ਮੀ ਦਾ ਵਾਸ ਜਿਹੜਾ ਕਿ ਹੋ ਜਾਵੇਗਾ। ਤੇ ਐਂਡ ਤੱਕ ਇਹ ਖਬਰ ਇੱਕ ਵਾਰ ਜ਼ਰੂਰ ਦੇਖ ਲਿਓ, ਇਹ ਅਪਡੇਟ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ Diwali ਨੂੰ ਖੁਸ਼ੀਆਂ ਦਾ ਤਿਉਹਾਰ ਮੰਨਿਆ ਜਾਂਦਾ ਹੈਗਾ। ਪੂਰੇ ਦੇਸ਼ ਦੇ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਹੁਣ ਲੋਕ ਆਪਣੇ ਘਰਾਂ ਦੀ ਸਾਫ਼ ਸਫਾਈ ਦੇ ਨਾਲ-ਨਾਲ ਸਜਾਵਟ ਵੀ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ Diwali ਦੇ ਤਿਉਹਾਰ ਦੀਆਂ ਤਿਆਰੀਆਂ ਦੇਸ਼ ਭਰ ਦੇ ਵਿੱਚ ਅੱਜ ਬੜੀ ਹੀ ਤੇਜ਼ ਚੱਲ ਰਹੀਆਂ ਨੇ। Diwali ਰੋਸ਼ਨੀ, ਖੁਸ਼ਹਾਲੀ ਅਤੇ ਖੁਸ਼ੀਆਂ ਦਾ ਪ੍ਰਤੀਕ ਤਿਉਹਾਰ ਹੈ। ਇਸ ਮੌਕੇ ਲੋਕ ਆਪਣੇ ਘਰ ਅਤੇ ਕਾਰੋਬਾਰ ਵਾਲੀਆਂ ਥਾਵਾਂ ਦੀ ਖੂਬ ਸਜਾਵਟ ਕਰਦੇ ਨੇ। ਇਸ ਮੌਕੇ ਦੇ ਉੱਤੇ ਘਰ ਦੇ ਪ੍ਰਵੇਸ਼ ਦੁਆਰ, ਯਾਨੀ ਕਿ ਘਰ ਦੇ ਮੁੱਖ ਦਰਵਾਜ਼ੇ ਦੇ ਉੱਤੇ ਅੰਬ ਦੇ ਪੱਤਿਆਂ ਦੇ ਨਾਲ ਬਣੀ ਤੋਰਨ ਨੂੰ ਦੀਵਿਆਂ ਅਤੇ ਰੰਗੋਲੀ ਦੇ ਨਾਲ ਸਜਾਉਣਾ ਇੱਕ ਬਹੁਤ ਹੀ ਮਹੱਤਵਪੂਰਨ ਪਰੰਪਰਾ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈਗਾ ਕਿ ਅੰਬ ਦੇ ਪੱਤਿਆਂ ਦੇ ਨਾਲ ਬਣੇ ਤੋਰਨ ਘਰ ਅਤੇ ਕਾਰੋਬਾਰ ਦੇ ਲਈ ਸ਼ੁਭ ਹੁੰਦੇ ਨੇ। ਇਹ ਸਕਾਰਾਤਮਕ ਊਰਜਾ ਦਾ ਪ੍ਰਤੀਕ ਹੁੰਦੇ। ਘਰ ਦੇ ਵਿੱਚ ਆਉਂਦੀ ਹੀ ਆਉਂਦੀ ਹੈ ਸਕਾਰਾਤਮਕ ਊਰਜਾ ਹੁੰਦੀ ਹੈ, ਕਿਉਂਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਅੰਬ ਦੇ ਪੱਤਿਆਂ ਨੂੰ ਪਵਿੱਤਰ ਮੰਨਿਆ ਜਾਂਦਾ ਹੈ ਅਤੇ ਅੰਬ ਦੀਆਂ ਪੱਤੀਆਂ ਤੋਂ ਬਣਿਆ ਤੋਰਨ ਲਗਾਉਣ ਦੇ ਨਾਲ ਘਰ ਦੇ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ, ਜਿਸ ਦੇ ਨਾਲ ਘਰ ਦੇ ਵਿੱਚ ਸ਼ਾਂਤੀ ਅਤੇ ਖੁਸ਼ਹਾਲੀ ਬਣੀ ਰਹਿੰਦੀ ਹੈ। ਬੁਰੀ ਨਜ਼ਰ ਤੋਂ ਵੀ ਇਹ ਬਚਾਉਂਦਾ। ਜੀ ਹਾਂ, ਬੁਰੀ ਨਜ਼ਰ ਇਹ ਸ਼ਬਦ ਅਕਸਰ ਹੀ ਸਾਡੇ ਘਰਾਂ ਦੇ ਵਿੱਚ ਆਮ ਹੀ ਵਰਤਿਆ ਜਾਂਦਾ ਹੈ। ਇਸ ਲਈ ਵੀ ਲੋਕ ਅੰਬ ਦੇ ਪੱਤਿਆਂ ਦੇ ਬਣੇ ਤੋਰਨ ਨੂੰ ਘਰ ਦੇ ਵਿੱਚ ਲਗਾਉਂਦੇ ਨੇ ਤਾਂ ਜੋ ਪਰਿਵਾਰ ਦੇ ਮੈਂਬਰਾਂ ਨੂੰ ਬੁਰੀ ਨਜ਼ਰ ਤੋਂ ਬਚਾਇਆ ਜਾ ਸਕੇ। ਤੋਰਨ ਸਿਰਫ ਘਰ ਦਾ ਸ਼ਿੰਗਾਰ ਹੀ ਨਹੀਂ, ਸਗੋਂ ਧਾਰਮਿਕ ਨਜ਼ਰੀਏ ਤੋਂ ਵੀ ਬੇਹੱਦ ਮਹੱਤਵਪੂਰਨ ਹੈ। ਫਿਰ ਜੇਕਰ ਅੰਬ ਦੇ ਪੱਤਿਆਂ ਦੀ ਗੱਲ ਕੀਤੀ ਜਾਵੇ ਤਾਂ ਤੋਰਨ ਬਣਾਉਣ ਤੋਂ ਇਲਾਵਾ ਅੰਬ ਦੇ ਪੱਤੇ ਹਿੰਦੂ ਧਰਮ ਦੇ ਵਿੱਚ ਇੱਕ ਮਹੱਤਵਪੂਰਨ ਸਥਾਨ ਰੱਖਦੇ ਨੇ, ਜੋ ਕਿ ਪੂਜਾ ਅਤੇ ਜੋ ਕਿ ਦੱਸਦੇ ਕਿ ਮਿਥਿਹਾਸਕ ਜੋ ਕਿ ਵਿਸ਼ਵਾਸਾਂ ਦੇ ਵਿੱਚ ਡੂੰਘੀਆਂ ਜੜ੍ਹਾਂ ਰੱਖਦੇ ਨੇ। ਰਸਮ ਦੇ ਪੈਮਾਨੇ ਦੀ ਪਰਵਾਹ ਕੀਤੇ ਬਿਨਾਂ ਇਹ ਵੈਦਿਕ ਰੀਤੀ ਰਿਵਾਜ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਅੰਬ ਦੇ ਦਰਖਤ ਨੂੰ ਕਲਪ ਦੇ ਰੁੱਖ ਦੇ ਵਜੋਂ ਸ਼੍ਰੇਣੀਬੱਧ ਕੀਤਾ ਗਿਆ। ਮੰਨਿਆ ਜਾਂਦਾ ਹੈਗਾ ਕਿ ਇਹ ਬ੍ਰਹਮ ਤੱਤ ਹੈ। ਅੰਬ ਦੇ ਪੱਤਿਆਂ ਤੋਂ ਕਲਸ਼ ਬਣਾਉਣ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਇਹ ਵਿਸ਼ਵਾਸ ਕੀਤਾ ਜਾਂਦਾ ਹੈਗਾ ਕਿ ਇਹ ਪੱਤੇ ਨਕਾਰਾਤਮਕ ਊਰਜਾ ਦੇ ਵਿਰੁੱਧ ਇੱਕ ਸੁਰੱਖਿਆ ਰੁਕਾਵਟ ਦੇ ਵਜੋਂ ਕੰਮ ਕਰਦੇ ਨੇ ਅਤੇ ਘਰ ਦੇ ਵਿੱਚ ਸਕਾਰਾਤਮਕ ਪ੍ਰਭਾਵ ਪਾਉਂਦੇ ਨੇ ਤੇ ਖੁਸ਼ੀਆਂ ਵੀ ਵਧਾਉਂਦੇ ਨੇ। ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਜੋ ਕਿ ਸਜਾਵਟ ਕਰ ਰਹੇ ਹੋ ਜਾਂ ਫਿਰ ਸਾਫ਼ ਸਫਾਈ ਕਰ ਰਹੇ ਹੋ ਤਾਂ ਅੰਬ ਦੇ ਪੱਤੇ ਜ਼ਰੂਰ ਲਗਾਓ, ਕਿਉਂਕਿ ਅੰਬ ਦੇ ਪੱਤੇ ਬਹੁਤ ਹੀ ਸ਼ੁਭ ਮੰਨੇ ਜਾਂਦੇ ਨੇ। ਇਸ ਦੇ ਲਗਾਉਣ ਦੇ ਨਾਲ, ਇਸ ਦਾ ਤੋਰਨ ਲਗਾਉਣ ਦੇ ਨਾਲ ਘਰ ਦੇ ਵਿੱਚ, ਕਾਰੋਬਾਰ ਦੇ ਵਿੱਚ ਤੁਹਾਡੇ ਬਰਕਤ ਹੀ ਬਰਕਤ ਹੋਵੇਗੀ। Diwali ਆਉਣ ਵਾਲੀ ਹੈ ਤੇ Diwali ਦੇ ਮੌਕੇ ਦੇ ਉੱਤੇ ਤੁਸੀਂ ਆਪਣੇ ਘਰਾਂ ਦੀ ਸਾਫ਼ ਸਫਾਈ ਤਾਂ ਕਰਦੇ ਹੋ ਤੇ ਸਜਾਵਟ ਵੀ ਕਰਦੇ ਹੋ, ਪਰ ਸਜਾਵਟ ਦੇ ਵਿੱਚ ਅੱਜ ਤੁਹਾਨੂੰ ਅਸੀਂ ਅਜਿਹਾ ਕੁਝ ਦੱਸਾਂਗੇ ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਵੀ ਆਵੇਗੀ। ਕੁਝ ਅਜਿਹੇ ਪੌਦੇ ਤੇ ਕੁਝ ਅਜਿਹੀਆਂ ਲੜੀਆਂ ਦੇ ਬਾਰੇ ਗੱਲ ਕਰਾਂਗੇ ਕਿ ਕਿਹੋ ਜਿਹੇ ਪੌਦੇ ਤੁਸੀਂ ਲਗਾ ਸਕਦੇ ਹੋ ਆਪਣੇ ਘਰ ਦੇ ਵਿੱਚ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਮਾਂ ਲਕਸ਼ਮੀ ਦਾ ਵਾਸ ਜਿਹੜਾ ਕਿ ਹੋ ਜਾਵੇਗਾ। ਤੇ ਐਂਡ ਤੱਕ ਇਹ ਖਬਰ ਇੱਕ ਵਾਰ ਜ਼ਰੂਰ ਦੇਖ ਲਿਓ, ਇਹ ਅਪਡੇਟ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ Diwali ਨੂੰ ਖੁਸ਼ੀਆਂ ਦਾ ਤਿਉਹਾਰ ਮੰਨਿਆ ਜਾਂਦਾ ਹੈਗਾ। ਪੂਰੇ ਦੇਸ਼ ਦੇ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਹੁਣ ਲੋਕ ਆਪਣੇ ਘਰਾਂ ਦੀ ਸਾਫ਼ ਸਫਾਈ ਦੇ ਨਾਲ-ਨਾਲ ਸਜਾਵਟ ਵੀ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ Diwali ਦੇ ਤਿਉਹਾਰ ਦੀਆਂ ਤਿਆਰੀਆਂ ਦੇਸ਼ ਭਰ ਦੇ ਵਿੱਚ ਅੱਜ ਬੜੀ ਹੀ ਤੇਜ਼ ਚੱਲ ਰਹੀਆਂ ਨੇ। Diwali ਰੋਸ਼ਨੀ, ਖੁਸ਼ਹਾਲੀ ਅਤੇ ਖੁਸ਼ੀਆਂ ਦਾ ਪ੍ਰਤੀਕ ਤਿਉਹਾਰ ਹੈ। ਇਸ ਮੌਕੇ ਲੋਕ ਆਪਣੇ ਘਰ ਅਤੇ ਕਾਰੋਬਾਰ ਵਾਲੀਆਂ ਥਾਵਾਂ ਦੀ ਖੂਬ ਸਜਾਵਟ ਕਰਦੇ ਨੇ। ਇਸ ਮੌਕੇ ਦੇ ਉੱਤੇ ਘਰ ਦੇ ਪ੍ਰਵੇਸ਼ ਦੁਆਰ, ਯਾਨੀ ਕਿ ਘਰ ਦੇ ਮੁੱਖ ਦਰਵਾਜ਼ੇ ਦੇ ਉੱਤੇ ਅੰਬ ਦੇ ਪੱਤਿਆਂ ਦੇ ਨਾਲ ਬਣੀ ਤੋਰਨ ਨੂੰ ਦੀਵਿਆਂ ਅਤੇ ਰੰਗੋਲੀ ਦੇ ਨਾਲ ਸਜਾਉਣਾ ਇੱਕ ਬਹੁਤ ਹੀ ਮਹੱਤਵਪੂਰਨ ਪਰੰਪਰਾ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈਗਾ ਕਿ ਅੰਬ ਦੇ ਪੱਤਿਆਂ ਦੇ ਨਾਲ ਬਣੇ ਤੋਰਨ ਘਰ ਅਤੇ ਕਾਰੋਬਾਰ ਦੇ ਲਈ ਸ਼ੁਭ ਹੁੰਦੇ ਨੇ। ਇਹ ਸਕਾਰਾਤਮਕ ਊਰਜਾ ਦਾ ਪ੍ਰਤੀਕ ਹੁੰਦੇ। ਘਰ ਦੇ ਵਿੱਚ ਆਉਂਦੀ ਹੀ ਆਉਂਦੀ ਹੈ ਸਕਾਰਾਤਮਕ ਊਰਜਾ ਹੁੰਦੀ ਹੈ, ਕਿਉਂਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਅੰਬ ਦੇ ਪੱਤਿਆਂ ਨੂੰ ਪਵਿੱਤਰ ਮੰਨਿਆ ਜਾਂਦਾ ਹੈ ਅਤੇ ਅੰਬ ਦੀਆਂ ਪੱਤੀਆਂ ਤੋਂ ਬਣਿਆ ਤੋਰਨ ਲਗਾਉਣ ਦੇ ਨਾਲ ਘਰ ਦੇ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ, ਜਿਸ ਦੇ ਨਾਲ ਘਰ ਦੇ ਵਿੱਚ ਸ਼ਾਂਤੀ ਅਤੇ ਖੁਸ਼ਹਾਲੀ ਬਣੀ ਰਹਿੰਦੀ ਹੈ। ਬੁਰੀ ਨਜ਼ਰ ਤੋਂ ਵੀ ਇਹ ਬਚਾਉਂਦਾ ਹੈ। ਜੀ ਹਾਂ, ਬੁਰੀ ਨਜ਼ਰ ਇਹ ਸ਼ਬਦ ਅਕਸਰ ਹੀ ਸਾਡੇ ਘਰਾਂ ਦੇ ਵਿੱਚ ਆਮ ਹੀ ਵਰਤਿਆ ਜਾਂਦਾ ਹੈ। ਇਸ ਲਈ ਵੀ ਲੋਕ ਅੰਬ ਦੇ ਪੱਤਿਆਂ ਦੇ ਬਣੇ ਤੋਰਨ ਨੂੰ ਘਰ ਦੇ ਵਿੱਚ ਲਗਾਉਂਦੇ ਨੇ ਤਾਂ ਜੋ ਪਰਿਵਾਰ ਦੇ ਮੈਂਬਰਾਂ ਨੂੰ ਬੁਰੀ ਨਜ਼ਰ ਤੋਂ ਬਚਾਇਆ ਜਾ ਸਕੇ। ਤੋਰਨ ਸਿਰਫ ਘਰ ਦਾ ਸ਼ਿੰਗਾਰ ਹੀ ਨਹੀਂ, ਸਗੋਂ ਧਾਰਮਿਕ ਨਜ਼ਰੀਏ ਤੋਂ ਵੀ ਬੇਹੱਦ ਮਹੱਤਵਪੂਰਨ ਹੈ। ਫਿਰ ਜੇਕਰ ਅੰਬ ਦੇ ਪੱਤਿਆਂ ਦੀ ਗੱਲ ਕੀਤੀ ਜਾਵੇ ਤਾਂ ਤੋਰਨ ਬਣਾਉਣ ਤੋਂ ਇਲਾਵਾ ਅੰਬ ਦੇ ਪੱਤੇ ਹਿੰਦੂ ਧਰਮ ਦੇ ਵਿੱਚ ਇੱਕ ਮਹੱਤਵਪੂਰਨ ਸਥਾਨ ਰੱਖਦੇ ਨੇ, ਜੋ ਕਿ ਪੂਜਾ ਅਤੇ ਜੋ ਕਿ ਦੱਸਦੇ ਕਿ ਮਿਥਿਹਾਸਕ ਜੋ ਕਿ ਵਿਸ਼ਵਾਸਾਂ ਦੇ ਵਿੱਚ ਡੂੰਘੀਆਂ ਜੜ੍ਹਾਂ ਰੱਖਦੇ ਨੇ। ਰਸਮ ਦੇ ਪੈਮਾਨੇ ਦੀ ਪਰਵਾਹ ਕੀਤੇ ਬਿਨਾਂ ਇਹ ਵੈਦਿਕ ਰੀਤੀ ਰਿਵਾਜ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਅੰਬ ਦੇ ਦਰਖਤ ਨੂੰ ਕਲਪ ਦੇ ਰੁੱਖ ਦੇ ਵਜੋਂ ਸ਼੍ਰੇਣੀਬੱਧ ਕੀਤਾ ਗਿਆ। ਮੰਨਿਆ ਜਾਂਦਾ ਹੈਗਾ ਕਿ ਇਹ ਬ੍ਰਹਮ ਤੱਤ ਹੈ। ਅੰਬ ਦੇ ਪੱਤਿਆਂ ਤੋਂ ਕਲਸ਼ ਬਣਾਉਣ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਇਹ ਵਿਸ਼ਵਾਸ ਕੀਤਾ ਜਾਂਦਾ ਹੈਗਾ ਕਿ ਇਹ ਪੱਤੇ ਨਕਾਰਾਤਮਕ ਊਰਜਾ ਦੇ ਵਿਰੁੱਧ ਇੱਕ ਸੁਰੱਖਿਆ ਰੁਕਾਵਟ ਦੇ ਵਜੋਂ ਕੰਮ ਕਰਦੇ ਨੇ ਅਤੇ ਘਰ ਦੇ ਵਿੱਚ ਸਕਾਰਾਤਮਕ ਪ੍ਰਭਾਵ ਪਾਉਂਦੇ ਨੇ ਤੇ ਖੁਸ਼ੀਆਂ ਵੀ ਵਧਾਉਂਦੇ ਨੇ। ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਜੋ ਕਿ ਸਜਾਵਟ ਕਰ ਰਹੇ ਹੋ ਜਾਂ ਫਿਰ ਸਾਫ਼ ਸਫਾਈ ਕਰ ਰਹੇ ਹੋ ਤਾਂ ਅੰਬ ਦੇ ਪੱਤੇ ਜ਼ਰੂਰ ਲਗਾਓ, ਕਿਉਂਕਿ ਅੰਬ ਦੇ ਪੱਤੇ ਬਹੁਤ ਹੀ ਸ਼ੁਭ ਮੰਨੇ ਜਾਂਦੇ ਨੇ। ਇਸ ਦੇ ਲਗਾਉਣ ਦੇ ਨਾਲ, ਇਸ ਦਾ ਤੋਰਨ ਲਗਾਉਣ ਦੇ ਨਾਲ ਘਰ ਦੇ ਵਿੱਚ, ਕਾਰੋਬਾਰ ਦੇ ਵਿੱਚ ਤੁਹਾਡੇ ਬਰਕਤ ਹੀ ਬਰਕਤ ਹੋਵੇਗੀ।